ਹੁਸ਼ਿਆਰਪੁਰ ਦੇ ਹੋਟਲ ਪ੍ਰੈਜ਼ੀਡੈਂਸੀ ਵਿੱਚ ਡਬਲਿਊ ਇਮੀਗ੍ਰੇਸ਼ਨ ਵੱਲੋਂ ਇੱਕ ਸੈਮੀਨਾਰ ਦਾ ਆਯੋਜਨ ਕਰਵਾਇਆ ਗਿਆ ਜਿਸ ਵਿੱਚ ਸਟੂਡੈਂਟ ਵੀਜ਼ਾ ਅਤੇ ਪੀਆਰ ਨਾਲ ਸੰਬੰਧਿਤ ਜਾਣਕਾਰੀ ਦਿੱਤੀ ਗਈ ਸੀਐਮਡੀ ਵੇਟਿੰਗ ਨੇ ਮੀਡੀਆ ਵੱਲੋਂ ਵਿਦੇਸ਼ ਜਾਣ ਦੀ ਇੱਛਾ ਰੱਖਣ ਵਾਲੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਜੇਕਰ ਉਹ ਆਪਣਾ ਪੈਸਾ ਲਗਾ ਰਹੇ ਹਨ ਤਾਂ ਪਹਿਲਾਂ ਏਜੰਟ ਦੀ ਪੂਰੀ ਤਰ੍ਹਾਂ ਨਾਲ ਜਾਂਚ ਕਰ ਲੈਣ ਜੇ ਜੋ ہمارا ਸੈਮੀਨਾਰ ਹੈ ਇਸ ਵਿੱਚ ਜੋ ہمارا ਮੇਨ ਅਜੰਡਾ ਹੈ ਉਹ ਕਲਾਈਂਟਸ ਕੋ ਜੋ ਮਾਰੇ ਪਰਸਪੈਕਟਿਵ ਕਲਾਈਂਟਸ ਹੈ उनको ਜਾਗਰੂਕ ਕਰਨਾ कि जो आप एजेंट है वो किस तरह आपने चूज करना है एजेंट की बैकग्राउंड आपने देखनी है एजेंट का ट्रैक रिकॉर्ड एजेंट ने कितने वीज़े लगाए हैं उसका रिजेक्शन रेशो क्या है और एजेंट कोई आपसे ज़्यादा चार्ज तो नहीं कर रहा इन केस ऑफ स्टूडेंट अगर स्टूडेंट वीज़ा की बात करें तो स्टूडेंट के केस में जिस यूनिवर्सिटी और कॉलेज को एजेंट प्रमोट कर रहा है क्या उसके पास उसकी डायरेक्ट रिप्रेजेंटेशन है या नहीं है इसके लिए ਭਾਰਤੀਆਂ ਵੱਲੋਂ ਵਿਦੇਸ਼ਾਂ ਵਿੱਚ ਜਾ ਕੇ ਪੜਨ ਵਪਾਰ ਕਰਨ ਜਾਂ ਪੈਸਾ ਕਮਾਉਣ ਦੀ ਬਹੁਤ ਇੱਛਾ ਹੁੰਦੀ ਹੈ ਜਿਸ ਦੇ ਲਈ ਉਹ ਬਿਨਾਂ ਕੋਈ ਜਾਂਚ ਕੀਤੇ ਏਜੰਟਾਂ ਦੇ ਹੱਥ 'ਚ ਆਪਣਾ ਪੈਸਾ ਦੇ ਕੇ ਫਸ ਜਾਂਦੇ ਹਨ ਜਿਸ ਦੇ ਚੱਲਦੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਹੁਸ਼ਿਆਰਪੁਰ ਤੋਂ ਸਮੀਰ ਵਿਸ਼ੇਸ਼ਟ ਜਗਬਾਣੀ ਟੀਵੀ ਲਈ